ਮੈਂ ਤੇਰੇ ਮੂੰਹ ਤੇ ਪਾਵਾਂ, ਕਿਹੋ ਜਿਹਾ ਲੱਗੇ ਦੱਸ ਹੈ?
ਹੱਥ ਛੱਡ ਮੇਰਾ।
ਕੁੜੀ ਸਿਰਫ ਇਹ ਚੀਜ਼ ਤੋਂ ਚੁੱਪ ਰਹਿੰਦੀ ਆ ਕਿ ਜੇ ਪੇਕੇ ਗਈ ਤੇ ਪੇਕਿਆਂ ਦੀ ਬੇਇੱਜ਼ਤੀ, ਲੋਕਾਂ ਨੇ ਉਹਨਾਂ ਨੂੰ ਨਹੀਂ ਜੀਣ ਦੇਣਾ, ਤੇ ਜੇ ਸਹੁਰੇ ਆਂਢੀਆਂ ਗਵਾਂਢੀਆਂ ਨੂੰ ਪਤਾ ਲੱਗ ਗਿਆ ਤਾਂ ਵੀ ਨੂੰਹ ਦਾ ਕਸੂਰ। ਮਤਲਬ ਹਰ ਜਗ੍ਹਾ ਕੁੜੀ ਹੀ ਇੱਜ਼ਤ ਬਚਾਏ, ਪੇਕਿਆਂ ਦੀ ਵੀ ਤੇ ਸਹੁਰਿਆਂ ਦੀ ਵੀ। ਸੋਚ, ਇਹੀ ਸੱਟ ਤੂੰ ਮੇਰੇ ਲਾਈ ਆ, ਸਾਰੇ ਸਾਹਮਣੇ ਮੈਂ ਤੇਰੇ ਸੱਟ ਲਾ ਦਿੰਦੀ, ਤੇਰੀ ਕੀ ਇੱਜ਼ਤ ਰਹਿੰਦੀ? ਮਤਲਬ ਮੈਂ ਉੱਥੇ ਵੀ ਤੇਰੀ ਇੱਜ਼ਤ ਰੱਖੀ ਤੇ ਤੂੰ ਮੇਰੀ ਕਿਸੇ ਪਾਸੇ ਇੱਜ਼ਤ ਨਹੀਂ ਰੱਖੀ। ਸਿਆਣਾ ਬਣ, ਜ਼ਿੰਦਗੀ ਤੂੰ ਮੇਰੇ ਨਾਲ ਕੱਟਣੀ ਆ, ਲੋਕਾਂ ਨਾਲ ਨਹੀਂ।
ਹਾਂ।